ਸ਼ਹੀਦ ਭਗਤ ਸਿੰਘ। ਅੱਜ ਸ਼ਹੀਦ ਭਗਤ ਸਿੰਘ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਤੇ ਉਹਨਾਂ ਨੂੰ ਕੋਟਿਨ ਕੋਟ ਪ੍ਰਣਾਮ ਅਤੇ ਉਹਨਾਂ ਦੀ ਸ਼ਹਾਦਤ ਨੂੰ ਸ਼ਤ ਸ਼ਤ ਨਮਨ। ਕੌਣ ਸਨ ਭਗਤ ਸਿੰਘ? ਕੀ ਉਹ ਸਿਰਫ ਸ਼ਹੀਦ ਸਨ? ਕੀ ਉਹਨਾਂ ਦੀ ਵਿਚਾਰਧਾਰਾ ਨੂੰ ਲੋਕ ਸਮਝ ਸਕੇ ਹਨ? ਕੀ ਉਹ ਸਿਰਫ ਆਜ਼ਾਦੀ ਘੁਲਾਟੀਏ ਹੀ ਸਨ ਜਾਂ ਆਜ਼ਾਦੀ ਪਰਵਾਨੇ ਸਨ? ਇਹ ਉਹ ਸਵਾਲ ਹਨ ਜੋ ਸ਼ਾਇਦ ਅੱਜ ਸਮਝਣੇ ਸਾਡੇ ਲਈ ਬਹੁਤ ਹੀ ਜ਼ਰੂਰੀ ਹਨ ਤੇ ਸ਼ਾਇਦ ਉਹ ਅਮਰ ਸ਼ਹੀਦ ਵੀ ਇਹਨਾਂ ਸਵਾਲਾਂ ਨੂੰ ਆਪਣੇ ਆਪ ਤੋਂ ਪੁੱਛ ਰਹੇ ਹੋਣ, ਅੱਜ ਦੇ ਦੇਸ਼ ਦੇ ਹਾਲਾਤਾਂ ਨੂੰ ਦੇਖ ਕੇ ਤੇ ਅੱਜ ਦੀ ਨੌਜਵਾਨੀ ਨੂੰ ਦੇਖ ਕੇ। ਕੀ ਉਹ ਸਿਰਫ ਸ਼ਹੀਦ ਸਨ ਜਾਂ ਅਸੀਂ ਲੋਕਾਂ ਨੇ ਸਵਾਰਥੀ ਹੋ ਕੇ ਉਹਨਾਂ ਨੂੰ ਸਿਰਫ ਸ਼ਹੀਦ ਸ਼ਬਦ ਵਿੱਚ ਬੰਨ੍ਹ ਦਿੱਤਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਦੇਸ਼ ਨੂੰ, ਦੇਸ਼ ਦੀ ਆਜ਼ਾਦੀ ਲਈ ਲੜਾਈ ਜਾਂ ਫਿਰ ਜਿਵੇਂ ਅੱਜ ਦੇ ਹਾਲਾਤਾਂ ਨੂੰ ਲੈ ਕੇ ਸਰਕਾਰਾਂ ਨਾਲ ਲੜਾਈ ਕਰਨੀ ਹੋਵੇ ਜਾਂ ਦੇਸ਼ ਦੀ ਤਰੱਕੀ ਦੇ ਲਈ ਜੋ ਮਿਹਨਤ ਕਰਨੀ ਹੋਵੇ, ਉਹ ਸਿਰਫ ਸ਼ਹੀਦ ਭਗਤ ਸਿੰਘ ਕਰੇ, ਅਸੀਂ ਨਹੀਂ। ਸ਼ਹੀਦ ਭਗਤ ਸਿੰਘ ਪੈਦਾ ਤਾਂ ਹੋਵੇ ਪਰ ਸਾਡੇ ਘਰ ਨਾ ਹੋਵੇ। ਸ਼ਹੀਦ ਸੇ ਭਗਤ ਸਿੰਘ ਤਾਂ ਜ਼ਰੂਰ ਹੋਵੇ ਪਰ ਉਹ ਭਗਤ ਸਿੰਘ ਮੈਂ ਨਾ ਹੋਵਾਂ। ਭਗਤ ਸਿੰਘ ਸ਼ਹੀਦ ਸੀ, ਹੈ ਅਤੇ ਹਮੇਸ਼ਾ ਰਹੇਗਾ। ਸ਼ਹਾਦਤ ਨੇ ਉਸ ਨੂੰ ਅਮਰ ਤੇ ਮਹਾਨ ਬਣਾਇਆ, ਪਰ ਇਸ ਤੋਂ ਇਲਾਵਾ ਵੀ ਸ਼ਹੀਦ ਭਗਤ ਸਿੰਘ ਦੀ ਸ਼ਖਸੀਅਤ ਦੇ ਹੋਰ ਵੀ ਬਹੁਤ ਚੰਗੇ ਗੁਣ ਹਨ ਜੋ ਅੱਜ ਦੀਆਂ ਪੀੜ੍ਹੀਆਂ ਵਿੱਚ ਹੋਣੇ ਅਤੀ ਜ਼ਰੂਰੀ ਹਨ। ਜਿਵੇਂ ਕਿ ਉਹ ਬਹੁਤ ਚੰਗਾ, ਇਮਾਨਦਾਰ, ਆਗਿਆਕਾਰੀ ਔਰ ਅਨੁਸ਼ਾਸਿਤ ਵਿਦਿਆਰਥੀ ਸੀ, ਵਿਚਾਰਕ ਸੀ, ਲਿਖਾਰੀ ਸੀ ਔਰ ਬੁਲਾਰਾ ਸੀ ਤੇ ਉਸ ਤੋਂ ਵੀ ਕਿਤੇ ਜ਼ਿਆਦਾ ਦੇਸ਼ ਅਤੇ ਦੇਸ਼ ਪ੍ਰੇਮੀਆਂ ਦੇ ਚਿੰਤਤ ਦੇਸ਼ ਪ੍ਰੇਮੀਆਂ ਲਈ ਚਿੰਤਤ ਹੋਣ ਵਾਲਾ ਨੌਜਵਾਨ ਸੀ। ਮੈਂ ਅੱਜ ਉਹਨਾਂ ਦੀ ਜ਼ਿੰਦਗੀ ਨਾਲ ਜੁੜੀਆਂ ਮੁੱਖ ਘਟਨਾਵਾਂ ਬਾਰੇ ਗੱਲ ਨਹੀਂ ਕਰਾਂਗੀ, ਕਿਉਂਕਿ ਪਹਿਲਾਂ ਤੋਂ ਹੀ ਸਾਨੂੰ ਉਹਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਬਾਰੇ ਜਾਣੂ ਕਰਵਾਇਆ ਗਿਆ ਹੈ। ਉਸ ਤੋਂ ਵੀ ਇਲਾਵਾ ਸੋਸ਼ਲ ਮੀਡੀਆ ਹੈ ਅੱਜ ਦੇ ਨੌਜਵਾਨਾਂ ਕੋਲ, ਮੋਬਾਈਲ ਹੈ ਅੱਜ ਦੇ ਨੌਜਵਾਨਾਂ ਕੋਲ, ਕਿਉਂਕਿ ਉਹ ਇਹ ਸਾਰੀਆਂ ਚੀਜ਼ਾਂ ਇੱਥੋਂ ਸਿੱਖ ਸਕਦੇ ਨੇ, ਪੜ੍ਹ ਸਕਦੇ ਨੇ। ਮੈਂ ਅੱਜ ਉਹਨਾਂ ਨੂੰ ਸਮਝਣ ਬਾਰੇ ਗੱਲ ਕਰਾਂਗੀ ਕਿ ਕੀ ਅਸੀਂ ਉਹਨਾਂ ਚੀਜ਼ਾਂ ਨੂੰ ਸਮਝ ਸਕੇ ਹਾਂ, ਕੀ ਅਸੀਂ ਉਹਨਾਂ ਚੀਜ਼ਾਂ ਨੂੰ ਜਾਣ ਸਕੇ ਹਾਂ। ਬੇਸ਼ੱਕ ਅੱਜ ਦੇ ਹਾਲਾਤ ਉਸ ਤਰ੍ਹਾਂ ਦੇ ਨਹੀਂ ਹਨ ਕਿ ਬ੍ਰਿਟਿਸ਼ ਸਾਮਰਾਜ ਦੇ ਵਰ੍ਹਦੇ ਗੋਲੀਆਂ ਲਾਠੀਆਂ ਦੇ ਮੀਂਹ ਅੱਗੇ ਅੜਨਾ ਹੈ, ਖੜ੍ਹਨਾ ਹੈ ਜਾਂ ਬਿਨਾਂ ਕਿਸੇ ਕੇਸ ਕਾਰਵਾਈ ਦੇ ਫਾਂਸੀ ਉੱਪਰ ਚਾੜ੍ਹ ਦੇਣਾ ਹੈ। ਅੱਜ ਦੇ ਹਾਲਾਤ ਉਸ ਸਮੇਂ ਤੋਂ ਥੋੜ੍ਹੇ ਵੱਖਰੇ ਹਨ, ਪਰ ਭਗਤ ਸਿੰਘ ਦੀ ਵਿਚਾਰਧਾਰਾ ਦੇ ਅਕੋਰਡਿੰਗ ਇਸ ਸਮੇਂ ਵਿੱਚ ਜੋ ਉਹ ਦੇਸ਼ ਨੂੰ ਬਣਾਉਣਾ ਚਾਹੁੰਦੇ ਸਨ, ਉਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉਸ ਜ਼ਿੰਮੇਵਾਰੀ ਤੇ ਪੂਰਾ ਖਰੇ ਉਤਰਦੇ ਹਾਂ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਸ ਆਜ਼ਾਦੀ ਨੂੰ ਅਸੀਂ ਮਾਣ ਰਹੇ ਹਾਂ, ਪਰ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਬਾਅਦ ਉਸ ਨੂੰ ਤਰੱਕੀ ਦੇ ਰਾਹ ਤੇ ਤੋਰਨ, ਅਮੀਰੀ ਗਰੀਬੀ ਦੇ ਪਾੜੇ ਨੂੰ ਖਤਮ ਕਰਨ ਤੇ ਕਿਰਤ ਤੇ ਕਿਰਤੀ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਦਾ ਜੋ ਸੁਪਨਾ ਭਗਤ ਸਿੰਘ ਨੇ ਦੇਖਿਆ ਸੀ, ਕੀ ਅਸੀਂ ਉਸ ਨੂੰ ਕੁਛ ਹੱਦ ਤੱਕ ਪੂਰਾ ਕਰ ਸਕੇ ਹਾਂ ਜਾਂ ਫਿਰ ਹਜੇ ਉਸ ਰਾਹ ਵੱਲ ਤੁਰਨਾ ਬਾਕੀ ਹੈ? ਬਹੁਤ ਹੀ ਛੋਟੀ ਉਮਰ ਦੇ ਵਿੱਚ ਭਗਤ ਸਿੰਘ ਨੇ ਇੱਕ ਵਿਚਾਰ ਦਿੱਤਾ ਸੀ ਕਿ ਉਹਨਾਂ ਨੂੰ ਉਮਰ ਉਹਨਾਂ ਨੂੰ ਆਪਣੀ ਜ਼ਿੰਦਗੀ ਲੰਬੀ ਨਹੀਂ, ਵੱਡੀ ਚਾਹੀਦੀ ਹੈ। ਉਹ ਕਹਿੰਦੇ ਸਨ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਲੰਬੀ ਨਹੀਂ, ਉਹ ਇੱਕ ਵੱਡੀ ਜ਼ਿੰਦਗੀ ਜਿਉਣਾ ਚਾਹੁੰਦੇ ਹਨ, ਜੋ ਸ਼ਾਇਦ ਸਾਨੂੰ ਪ੍ਰੇਰਨਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀ ਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਨੇ ਦਿੱਤੀ ਸੀ, ਜਿਨ੍ਹਾਂ ਦੀ ਜ਼ਿੰਦਗੀ ਤਾਂ ਬਹੁਤ ਛੋਟੀ ਸੀ ਪਰ ਬਹੁਤ ਵੱਡੀ ਹੋ ਨਿਬੜੀ ਹੈ, ਕਿਉਂਕਿ ਅੱਜ ਵੀ ਅਸੀਂ ਉਹਨਾਂ ਸਾਹਿਬਜ਼ਾਦਿਆਂ ਨੂੰ ਬਹੁਤ ਮਾਣ ਸਤਿਕਾਰ ਨਾਲ ਯਾਦ ਕਰਦੇ ਹਾਂ ਤੇ ਉਹਨਾਂ ਦੀ ਸ਼ਹਾਦਤ ਸਾਹਮਣੇ ਹਮੇਸ਼ਾ ਹੀ ਸਿਰ ਨਿਵਾਉਂਦੇ ਰਹੇ ਹਾਂ, ਕਿਉਂਕਿ ਬਹੁਤ ਛੋਟੀਆਂ ਉਮਰਾਂ ਦੇ ਵਿੱਚ ਉਹ ਸਾਡੇ ਲਈ ਆਪਣੀ ਜਾਨ ਕੁਰਬਾਨ ਕਰ ਗਏ ਸੀ, ਜਿਸ ਦੀ ਸ਼ਾਇਦ ਸਿੱਖਿਆ ਭਗਤ ਸਿੰਘ ਨੇ ਵੀ ਬਚਪਨ ਵਿੱਚ ਹੀ ਸਿੱਖ ਲਈ ਸੀ। ਉਹ ਚਾਹੁੰਦੇ ਸਨ ਕਿ ਉਹ ਦੇਸ਼ ਦੇ ਲਈ ਅਜਿਹੇ ਕੁਝ ਕਾਰਜ ਕਰਕੇ ਜਾਣ ਜਿਸ ਜਿਸ ਕਾਰਜਾਂ ਨਾਲ ਉਹ ਆਪਣੀ ਜ਼ਿੰਦਗੀ ਨੂੰ ਬੇਸ਼ੱਕ ਲੰਬੀ ਨਹੀਂ ਬਣਾ ਸਕਣਗੇ ਪਰ ਵੱਡੀ ਬਣਾ ਲੈਣਗੇ, ਜੋ ਅਮਰ ਰਹੇਗੀ, ਜਿਸ ਵਿੱਚ ਉਹ ਕਾਮਯਾਬ ਹੋ ਗਏ, ਪਰ ਅਸੀਂ ਉਹਨਾਂ ਦੇ ਵਿਚਾਰਧਾਰਾ ਨੂੰ ਪੂਰਾ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੇ। ਸਰਫਰੋਸ਼ੀ ਕੀ ਤਮੰਨਾ ਅਤੇ ਇਨਕਲਾਬ ਵਰਗੇ ਸ਼ਬਦਾਂ ਨੂੰ ਨਾ ਸਿਰਫ ਬੋਲ ਕੇ ਸਗੋਂ ਆਪਣੀ ਜ਼ਿੰਦਗੀ ਵਿੱਚ ਜ਼ਿੰਦਗੀ ਦਾ ਰਸਤਾ ਬਣਾ ਕੇ ਉਹ ਇਸ ਰਸਤੇ ਉੱਪਰ ਚੱਲੇ ਤੇ ਉਸ ਸਮੇਂ ਦੀਆਂ ਜਨਰੇਸ਼ਨਸ ਦੇ ਲਈ ਪ੍ਰੇਰਨਾ ਬਣੇ ਤੇ ਉਸ ਸਮੇਂ ਦੀਆਂ ਹੀ ਨਹੀਂ ਸਗੋਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਵੀ ਉਹਨਾਂ ਨੇ ਮਿਸਾਲ ਕਾਇਮ ਕੀਤੀ। ਪਰ ਅਫਸੋਸ ਦੀ ਗੱਲ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੇ ਇਹ ਸ਼ਬਦ ਸਿੱਖੇ, ਬੋਲੇ, ਪਰ ਜ਼ਿਆਦਾਤਰ ਇਹਨਾਂ ਸ਼ਬਦਾਂ ਦੀ ਵਰਤੋਂ ਉਹਨਾਂ ਨੇ ਆਪਣੇ ਸ਼ੌਂਕ ਜਾਂ ਸਵਾਰਥ ਦੇ ਲਈ ਹੀ ਕੀਤੀ, ਨਾ ਕਿ ਸ਼ਹੀਦ ਭਗਤ ਸਿੰਘ ਦੀ ਤਰ੍ਹਾਂ ਇਹਨਾਂ ਦੇ ਦਿੱਤੇ ਗਏ ਡੂੰਘੇ ਅਰਥਾਂ ਨੂੰ ਸਮਝਿਆ ਤੇ ਨਾ ਹੀ ਇਹਨਾਂ ਅਰਥਾਂ ਉੱਪਰ ਚੱਲਣ ਦੀ ਕੋਸ਼ਿਸ਼ ਕੀਤੀ। ਬਹੁਤ ਘੱਟ ਲੋਕ ਰਹੇ ਹੋਣਗੇ ਜੋ ਇਹਨਾਂ ਦੇ ਅਰਥਾਂ ਨੂੰ ਸਮਝ ਕੇ ਸਮਝ ਚੁੱਕੇ ਹੋਣਗੇ ਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਇਹਨਾਂ ਨੇ ਬਾਖੂਬੀ ਵਰਤਿਆ ਵੀ ਹੋਏਗਾ ਭਗਤ ਸਿੰਘ ਦੀ ਤਰ੍ਹਾਂ। ਪਰ ਜ਼ਿਆਦਾਤਰ ਸਾਡੀ ਨੌਜਵਾਨੀ ਨੇ ਇਹਨਾਂ ਸ਼ਬਦਾਂ ਨੂੰ ਸਿਰਫ ਔਰ ਸਿਰਫ ਸ਼ੌਂਕ ਦੇ ਲਈ ਵਰਤਿਆ, ਜਾਂ ਫਿਰ ਜੇਕਰ ਅੱਜ ਕੱਲ੍ਹ ਦੀ ਨੌਜਵਾਨੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਜ਼ਿਆਦਾਤਰ ਇਸ ਚੀਜ਼ ਨੂੰ ਸੋਸ਼ਲ ਮੀਡੀਆ ਤੇ ਆਪਣੇ ਸ਼ੌਂਕ ਦੇ ਲਈ ਜਾਂ ਆਪਣੇ ਸਵਾਰਥ ਦੇ ਲਈ ਹੀ ਹਮੇਸ਼ਾ ਦਰਸਾਇਆ। ਕੁਝ ਸਮੇਂ ਜਾਂ ਕੁਝ ਇੱਕ ਦੋ ਹਫ਼ਤਿਆਂ ਦਾ ਕਹਿ ਲਓ ਜਾਂ ਇੱਕ ਦੋ ਦਿਨਾਂ ਦਾ ਸੋਸ਼ਲ ਮੀਡੀਆ ਤੇ ਚੱਲਣ ਵਾਲਾ ਟਰੈਂਡਿੰਗ ਬਣਾ ਕੇ ਛੱਡ ਦਿੱਤਾ। ਇਸ ਤੋਂ ਇਲਾਵਾ ਇਹਨਾਂ ਦਾ ਸਮਾਜ ਵਿੱਚ ਕੀ ਯੂਜ਼ ਹੋ ਸਕਦਾ ਉਸ ਬਾਰੇ ਇਹਨਾਂ ਨੂੰ ਕੋਈ ਵੀ ਮਤਲਬ ਯੂਜ਼ ਕਰਨ ਬਾਰੇ ਕਿਸੇ ਨੇ ਨਹੀਂ ਸੋਚਿਆ। ਭਗਤ ਸਿੰਘ ਨੇ ਇੱਕ ਵਾਰ ਕਿਹਾ ਸੀ ਕਿ ਕ੍ਰਾਂਤੀ ਦੀ ਤਲਵਾਰ ਵਿਚਾਰਾਂ ਦੀ ਤਲਵਾਰ ਨਾਲ ਹੋਰ ਤੇਜ਼ ਹੋ ਜਾਂਦੀ ਹੈ। ਅੱਜ ਤਾਂ ਸ਼ਾਇਦ ਉਸ ਕ੍ਰਾਂਤੀਆਂ ਦੀ ਜ਼ਰੂਰਤ ਨਹੀਂ ਹੈ, ਪਰ ਦੇਸ਼ ਦੀ ਤਰੱਕੀ ਦੇ ਲਈ ਆਪਣੇ ਵਿਚਾਰ ਤੇ ਵਿਚਾਰਧਾਰਾ ਉਹਨਾਂ ਸ਼ਹੀਦਾਂ ਨਾਲ ਮੇਲ ਖਾ ਮੇਲ ਖਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਉਸ ਸਮੇਂ ਉਹ ਉਹਨਾਂ ਨੇ ਉਹ ਸਮਾਂ ਹੰਢਾਇਆ ਜਿਸ ਸਮੇਂ ਦੌਰਾਨ ਮਤਲਬ ਬਰਬਾਦੀ ਸੀ ਤੇ ਅੱਤਿਆਚਾਰਾਂ ਦਾ ਇੱਕ ਵੱਖਰਾ ਹੀ ਦੌਰ ਚੱਲ ਰਿਹਾ ਸੀ। ਭਗਤ ਸਿੰਘ ਨੂੰ ਧਰਮ ਦੇ ਨਾਮ ਤੇ ਵੀ ਗਲਤ ਦਰਸਾਇਆ ਗਿਆ ਹੈ। ਉਹਨਾਂ ਦਾ ਇੱਕ ਲੇਖ "ਮੈਂ ਨਾਸਤਿਕ ਕਿਉਂ ਹਾਂ" ਉੱਨੀ ਸੌ ਤੀਹ ਵਿੱਚ ਸੈਂ ਲਾਹੌਰ ਦੀ ਸੈਂਟਰਲ ਜੇਲ੍ਹ ਵਿੱਚ ਜਦੋਂ ਉਹ ਕੈਦ ਸਨ ਉਦੋਂ ਲਿਖਿਆ ਗਿਆ ਸੀ।
ਇਸ ਲੇਖ ਦਾ ਲਿਖਣ ਦਾ ਵੀ ਇੱਕ ਕਾਰਨ ਸੀ ਕਿ ਜਦੋਂ ਉਹ ਜੇਲ੍ਹ ਦੇ ਵਿੱਚ ਸਨ ਤੇ ਉਹ ਕਾਫੀ ਹੱਦ ਤੱਕ ਲੋਕਾਂ ਵਿੱਚ ਪ੍ਰਸਿੱਧ ਵੀ ਹੋ ਚੁੱਕੇ ਸਨ, ਤਾਂ ਕੁਝ ਲੋਕਾਂ ਨੇ ਉਹਨਾਂ ਨੂੰ ਹੰਕਾਰੀ ਕਿਹਾ। ਉਹਨਾਂ ਨੇ ਕਿਹਾ ਕਿ ਇਹਦੇ ਉੱਪਰ ਰੱਬ ਦੀ ਮਿਹਰ ਹੈ, ਜਿਸ ਕਰਕੇ ਇਹ ਮਤਲਬ ਲੋਕਾਂ ਵਿੱਚ ਹਰਮਨ ਪਿਆਰਾ ਹੋ ਰਿਹਾ ਹੈ, ਪਰ ਇਸ ਕਾਰਨ ਹੀ ਇਸ ਵਿੱਚ ਅਹੰਕਾਰ ਆ ਚੁੱਕਿਆ ਹੈ, ਜਿਸ ਕਾਰਨ ਇਹ ਰੱਬ ਨੂੰ ਭੁੱਲ ਚੁੱਕਿਆ ਹੈ। ਇਸ ਤੋਂ ਇਲਾਵਾ ਇਸ ਦਾ ਦੂਸਰਾ ਕਾਰਨ ਸੀ ਗਦਰੀ ਬਾਬੇ। ਉਸੇ ਸਮੇਂ ਗਦਰੀ ਬਾਬੇ ਵੀ ਜੇਲ੍ਹ ਵਿੱਚ ਕੈਦ ਕੈਦੀ ਸਨ, ਜਿਨ੍ਹਾਂ ਨੂੰ ਮਿਲਣ ਦੀ ਇੱਛਾ ਭਗਤ ਸਿੰਘ ਨੇ ਪ੍ਰਗਟ ਕੀਤੀ ਸੀ। ਤੇ ਜਦੋਂ ਭਗਤ ਸਿੰਘ ਨੂੰ ਉਹਨਾਂ ਨਾਲ ਮਿਲਾਉਣ ਦਾ ਯਤਨ ਕੀਤਾ ਗਿਆ, ਤਾਂ ਗਦਰੀ ਬਾਬਿਆਂ ਨੇ ਭਗਤ ਸਿੰਘ ਦੇ ਲਈ ਇਹ ਸ਼ਬਦ ਕਹੇ ਸਨ ਕਿ ਇਸ ਨੌਜਵਾਨ ਨੇ ਕੇਸ ਕਟਵਾ ਦਿੱਤੇ ਹਨ, ਜਿਸ ਕਰਕੇ ਇਸ ਨੇ ਸਿੱਖੀ ਦਾ ਨਿਰਾਦਰ ਕੀਤਾ ਹੈ। ਪਰ ਭਗਤ ਸਿੰਘ ਨੇ ਇਸ ਦੇ ਜਵਾਬ ਵਿੱਚ ਇਹ ਗੱਲ ਕਹੀ ਸੀ ਕਿ ਉਸਨੇ ਕੇਸ ਦੇਸ਼ ਦੇ ਲਈ ਹੀ ਕੁਰਬਾਨ ਕੀਤੇ ਨੇ ਤੇ ਉਹ ਸਿੱਖ ਧਰਮ ਦੇ ਬੰਦ-ਬੰਦ ਕਟਵਾਉਣ ਦੇ ਰੀਤ ਉੱਪਰ ਅੱਜ ਵੀ ਕਾਇਮ ਹੈ। ਉਹ ਦੇਸ਼ ਦੇ ਲਈ ਆਪਣਾ ਬੰਦ-ਬੰਦ ਕਟਵਾਉਣ ਦੇ ਲਈ ਔਰ ਕੁਰਬਾਨ ਹੋ ਜਾਣ ਦੇ ਲਈ ਅੱਜ ਵੀ ਤਿਆਰ ਹੈ। ਦੋਨਾਂ ਧਿਰਾਂ ਦੀਆਂ ਤੋਂ ਧਿਰਾਂ ਦਾ ਮਕਸਦ ਇੱਕ ਹੈ, ਪਰ ਸ਼ਾਇਦ ਰਾਸਤੇ ਵੱਖੋ ਵੱਖਰੇ ਨੇ। ਦੋਨਾਂ ਧਿਰਾਂ ਨੇ ਆਪਣੇ ਆਪਣੇ ਰੂਪ ਵਿੱਚ ਸਿੱਖੀ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਲੜ ਦੋਨੋਂ ਆਜ਼ਾਦੀ ਦੇ ਲਈ ਰਹੇ ਸੀ। ਸ਼ਾਇਦ ਇੱਕ ਧਿਰ ਆ ਜਿਹੜੀ ਉਹ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਿੱਤੇ ਗਏ ਨਿਯਮਾਂ ਉੱਪਰ ਪੂਰੀ ਤਰ੍ਹਾਂ ਪਾਬੰਦ ਖੜੀ ਸੀ, ਉਸੇ ਹੀ ਤਰਫ ਦੂਸਰੀ ਤਰਫ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪ੍ਰੇਰਨਾ ਲੈ ਕੇ ਭਗਤ ਸਿੰਘ ਨੇ ਦੇਸ਼ ਦੇ ਉੱਪਰ ਆਪਣੀ ਜਾਨ ਕੁਰਬਾਨ ਕਰਨ ਦੇ ਨਾਲ ਨਾਲ ਹੀ ਆਪਣੇ ਸਰੀਰਕ ਅੰਗਾਂ ਨੂੰ ਕੁਰਬਾਨ ਕਰਨ ਬਾਰੇ ਵੀ ਸੋਚਿਆ ਹੋਇਆ ਸੀ। ਜਿੰਨਾ ਕੁ ਭਗਤ ਸਿੰਘ ਨੂੰ ਮੈਂ ਜਾਣਿਆ ਹੈ, ਤਾਂ ਮੈਂ ਦੇਖਿਆ ਕਿ ਭਗਤ ਸਿੰਘ ਬਚਪਨ ਤੋਂ ਨਾਸਤਿਕ ਨਹੀਂ ਸਨ। ਉਹ ਬਚਪਨ ਤੋਂ ਆਪਣੇ ਧਾਰਮਿਕ ਰੀਤੀ ਰਿਵਾਜਾਂ ਨੂੰ ਤੇ ਆਪਣੇ ਪਰਿਵਾਰਕ ਰੀਤੀ ਰਿਵਾਜਾਂ ਨੂੰ ਨਿਭਾ ਰਹੇ ਸਨ। ਪਰ ਜਿਵੇਂ ਜਿਵੇਂ ਉਹਨਾਂ ਨੇ ਸਿੱਖਿਆ ਗ੍ਰਹਿਣ ਕਰ ਕੀਤੀ, ਵਿਗਿਆਨ ਨੂੰ ਜਾਣਿਆ ਜਾਂ ਫਿਰ ਕੁਝ ਜ਼ੁਲਮਾਂ ਨੂੰ ਦੇਖਿਆ, ਆਪਣੇ ਦੇਸ਼ ਦੇ ਲੋਕਾਂ ਉੱਪਰ ਹੋਣ ਵਾਲੇ ਅੱਤਿਆਚਾਰਾਂ ਨੂੰ ਉਹਨਾਂ ਨੇ ਬਹੁਤ ਨੇੜੇ ਤੋਂ ਦੇਖਿਆ, ਤਾਂ ਪਰਮਾਤਮਾ ਪ੍ਰਤੀ ਉਹਨਾਂ ਦੇ ਵਿਚਾਰ ਬਦਲ ਗਏ। ਪਰਮਾਤਮਾ ਪ੍ਰਤੀ ਉਹਨਾਂ ਦੀ ਵਿਚਾਰਧਾਰਾ ਬਦਲ ਗਈ, ਜਿਸ ਕਰਕੇ ਲੋਕਾਂ ਨੇ ਉਹਨਾਂ ਨੂੰ ਨਾਸਤਿਕ ਕਿਹਾ। ਪਰ ਉਹਨਾਂ ਦੀ ਇਸ ਵਿਚਾਰਧਾਰਾ ਦੇ ਦੂਸਰੇ ਪਹਿਲੂ ਨੂੰ ਵੀ ਸਾਨੂੰ ਦੇਖਣਾ ਪਵੇਗਾ, ਫਿਰ ਹੀ ਅਸੀਂ ਭਗਤ ਸਿੰਘ ਦੀ ਸ਼ਖਸੀਅਤ ਨੂੰ ਬਾਖੂਬੀ ਸਮਝ ਸਕਦੇ ਹਾਂ। ਅਸੀਂ ਪੰਜਾਬੀ ਕਹਿ ਲਓ, ਸਿੱਖ ਕਹਿ ਲਓ ਜਾਂ ਫਿਰ ਇਸ ਦੇਸ਼ ਦੇ ਵਾਸੀ ਕਹਿ ਲਓ, ਅਸੀਂ ਸਵਾਰਥੀ ਹੋ ਗਏ ਹਾਂ। ਅਸੀਂ ਸਮੇਂ-ਸਮੇਂ ਤੇ ਆਪਣੇ ਇਹਨਾਂ ਸ਼ਹੀਦਾਂ ਨੂੰ ਆਪਣੇ ਸਵਾਰਥ ਦੇ ਲਈ ਹੀ ਯੂਜ਼ ਕਰਦੇ ਹਾਂ। ਇਹਨਾਂ ਨੂੰ ਪਾਰਟਿਕੂਲਰ ਡੇਜ਼ ਦੇ ਉੱਪਰ ਹੀ ਯਾਦ ਕੀਤਾ ਜਾਂਦਾ ਹੈ ਜਾਂ ਫਿਰ ਇਹਨਾਂ ਲੋਕਾਂ ਨੂੰ ਉਦੋਂ ਯਾਦ ਕੀਤਾ ਜਾਂਦਾ ਹੈ ਜਦੋਂ ਸਾਡੇ ਤੇ ਕੋਈ ਮੁਸੀਬਤ ਪੈਂਦੀ ਹੈ। ਅੱਗੇ ਪਿੱਛੇ ਅਸੀਂ ਇਹਨਾਂ ਦੇ ਸ਼ਹੀਦਾਂ ਨੂੰ ਕਿਸੇ ਤਰ੍ਹਾਂ ਯਾਦ ਨਹੀਂ ਕਰਦੇ, ਇਹਨਾਂ ਦੀ ਸ਼ਹਾਦਤ ਨੂੰ ਯਾਦ ਨਹੀਂ ਕਰਦੇ। ਅਸੀਂ ਆਪਣੇ ਸ਼ੌਂਕ ਪੂਰਦੇ ਹਾਂ, ਮੌਜ ਮਸਤੀਆਂ ਕਰਦੇ ਹਾਂ, ਦੇਸ਼ ਦੀ ਤਰੱਕੀ ਵਿੱਚ ਅਸੀਂ ਆਪਣਾ ਕੋਈ ਯੋਗਦਾਨ ਨਹੀਂ ਦਿੰਦੇ ਹਾਂ। ਇੱਕ ਮਹਾਨ ਵਿਅਕਤੀ ਨੇ ਕਿਸੇ ਟਾਈਮ ਕਿਹਾ ਸੀ ਕਿ ਈਸਾਈਆਂ ਦਾ ਸਿਰਫ ਇੱਕੋ ਸ਼ਹੀਦ ਹੋਇਆ ਹੈ, ਜੀਸਸ, ਤੇ ਉਹਨਾਂ ਨੇ ਜੀਸਸ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾ ਦਿੱਤਾ ਹੈ, ਪਰ ਸਿੱਖਾਂ ਦੇ ਜਾਂ ਫਿਰ ਪੰਜਾਬੀਆਂ ਦੇ ਕੋਲ ਇੰਨੇ ਜ਼ਿਆਦਾ ਸ਼ਹੀਦ ਨੇ, ਜਾਂ ਤੁਸੀਂ ਕਹਿ ਸਕਦੇ ਹੋ ਕਿ ਭਾਰਤ ਵਿੱਚ ਇੰਨੇ ਜ਼ਿਆਦਾ ਸ਼ਹੀਦ ਹੋਏ ਹਨ ਕਿ ਉਹ ਇੱਕ ਇੱਕ ਦਿਨ ਇੱਕ ਇੱਕ ਸ਼ਹੀਦ ਨੂੰ ਸਮਰਪਿਤ ਕਰ ਸਕਦੇ ਹਨ, ਪਰ ਉਹਨਾਂ ਨੇ ਇਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਨੂੰ ਕੋਨਿਆਂ ਵਿੱਚ ਦਬਾ ਦਿੱਤਾ ਤੇ ਲੋੜ ਪੈਣ ਤੇ ਇਹਨਾਂ ਦੀਆਂ ਸ਼ਹਾਦਤਾਂ ਨੂੰ ਕੱਢਦੇ ਨੇ, ਰੌਲਾ ਪਾਉਂਦੇ ਨੇ ਤੇ ਇਹਨਾਂ ਨੂੰ ਖਤਮ ਕਰ ਦਿੰਦੇ ਨੇ, ਪਰ ਉਹਨਾਂ ਦੀ ਦਿੱਤੀ ਵਿਚਾਰਧਾਰਾ ਉੱਪਰ ਚੱਲਣ ਦੇ ਲਈ ਇਹਨਾਂ ਨੇ ਕਦੇ ਕੋਈ ਯਤਨ ਨਹੀਂ ਕੀਤਾ, ਜੋ ਸਾਡੇ ਸਵਾਰਥ ਨੂੰ ਵੀ ਦਰਸਾਉਂਦਾ ਹੈ। ਸ਼ਾਇਦ ਇਹੀ ਕਾਰਨ ਹੈ ਕਿ ਅਸੀਂ ਓਨੀ development ਨਹੀਂ ਕਰ ਸਕੇ ਜਿੰਨੀ development ਦੇ ਲਈ ਸਾਡੇ ਸ਼ਹੀਦਾਂ ਨੇ ਆਪਣੀਆਂ ਜਾਨੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਸਾਡੀ ਨੌਜਵਾਨ ਪੀੜ੍ਹੀ ਨੂੰ ਲੋੜ ਹੈ ਉਸ ਨਾਲ ਦਿਮਾਗੀ ਤੌਰ ਤੇ ਜੁੜਨ ਦੀ। ਉਹ ਖੁਦ ਵੀ ਚਾਹੁੰਦੇ ਸਨ ਕਿ ਲੋਕ ਉਸ ਨਾਲ ਵਿਚਾਰਾਂ ਨਾਲ ਜੁੜਨ, ਪਰ ਸਾਡੇ ਤੋਂ ਇਹੀ ਗਲਤੀ ਹੋਈ ਹੈ ਕਿ ਅਸੀਂ ਉਸ ਨਾਲ ਭਾਵਨਾਤਮਕ ਤੌਰ ਤੇ ਤਾਂ ਜੁੜ ਗਏ, ਪਰ ਉਸ ਨਾਲ ਅਸੀਂ ਉਸ ਦੇ ਵਿਚਾਰਧਾਰਾ ਜਾਂ ਉਸ ਦੇ ਵਿਚਾਰਾਂ ਨਾਲ ਨਹੀਂ ਜੁੜ ਸਕੇ। ਅਸੀਂ ਜ਼ਿਹਨੀ ਤੌਰ ਤੋਂ ਉਸ ਤੋਂ ਬਹੁਤ ਦੂਰ ਹਾਂ। ਜ਼ਰੂਰਤ ਹੈ ਉਸ ਦੇ ਜ਼ਿਹਨ ਨੂੰ ਸਮਝਣ ਦੀ, ਉਸ ਜ਼ਿਹਨ ਵਿੱਚ ਚੱਲਣ ਵਾਲੇ ਵਿਚਾਰਾਂ ਵਿਚਾਰਾਂ ਨਾਲ ਜੁੜਨ ਦੀ ਤੇ ਉਹਨਾਂ ਵਿਚਾਰਾਂ ਨੂੰ ਸਮਝ ਕੇ ਉਸ ਦੇ ਰਸਤੇ ਨੂੰ ਅਪਣਾਉਣ ਦੀ। ਅੱਜ ਉਹ ਸਮਾਂ ਨਹੀਂ ਹੈ ਕਿ ਕ੍ਰਾਂਤੀਆਂ ਕੀਤੀਆਂ ਜਾਣ, ਕਿਉਂਕਿ ਉਹ ਆਜ਼ਾਦੀ ਉਹ ਸਾਨੂੰ ਦੇ ਦੇ ਚੁੱਕੇ ਨੇ, ਆਜ਼ਾਦੀ ਉਹ ਸਾਡੀ ਝੋਲੀ ਪਾ ਚੁੱਕੇ ਨੇ, ਪਰ ਜਿਸ ਆਜ਼ਾਦੀ ਤੋਂ ਬਾਅਦ ਦੇ ਦੇਸ਼ ਦਾ ਉਹ ਸੁਪਨਾ ਦੇਖਦੇ ਸੀ, ਅਸੀਂ ਅੱਜ ਵੀ ਉਸ ਸੁਪਨੇ ਨੂੰ ਸਾਕਾਰ ਨਹੀਂ ਕਰ ਸਕੇ ਹਾਂ। ਬਹੁਤ ਘੱਟ ਉਸ ਸੁਪਨੇ ਉੱਪਰ ਵਰਕ ਹੋਇਆ ਹੈ। ਸਮੇਂ-ਸਮੇਂ ਤੇ ਸਰਕਾਰਾਂ ਦੀਆਂ ਖਰਾਬ ਨੀਤੀਆਂ ਕਰਕੇ ਨੌਜਵਾਨੀ ਦਾ ਜੋ ਸ਼ੋਸ਼ਣ ਕੀਤਾ ਜਾਂਦਾ ਹੈ, ਬੇਰੁਜ਼ਗਾਰੀ ਦਿੱਤੀ ਜਾਂਦੀ ਹੈ। ਅਸੀਂ ਅੱਤ ਦਾ ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਹੀ ਹਾਂ। ਕੱਚੇ ਮੁਲਾਜ਼ਮਾਂ ਦੀ ਸੰਖਿਆ ਵੱਧ ਚੁੱਕੀ ਹੈ। ਅਜਿਹੀਆਂ ਕੁਝ ਮੁਸੀਬਤਾਂ, ਅਜਿਹੀਆਂ ਕੁਝ ਸਮੱਸਿਆਵਾਂ ਦਾ ਮਿਲ ਕੇ ਜੋ ਅਸੀਂ ਸਾਹਮਣਾ ਕਰ ਸਕਦੇ ਹਾਂ ਤੇ ਹੱਲ ਕੱਢ ਸਕਦੇ ਹਾਂ, ਉਹ ਉਸ ਦੀ ਵਿਚਾਰਧਾਰਾ ਨੂੰ ਫੁੱਲ ਚੜਾਉਣ ਬਰਾਬਰ ਹੋਣਗੇ। ਸਭ ਤੋਂ ਪਹਿਲੀ ਜ਼ਰੂਰਤ ਹੈ ਉਸ ਨੂੰ ਸਮਝਣ ਦੀ ਤੇ ਉਸ ਦੀ ਵਿਚਾਰਧਾਰਾ ਨੂੰ ਸਮਝਣ ਦੀ, ਔਰ ਉਸ ਤੋਂ ਬਾਅਦ ਹੀ ਉਸ ਦੀ ਵਿਚਾਰਧਾਰਾ ਤੇ ਅਮਲ ਕੀਤਾ ਜਾ ਸਕਦਾ ਹੈ, ਜਿਸ ਨਾਲ ਅੱਜ ਦਾ ਜੋ ਸਮਾਂ ਚੱਲ ਰਿਹਾ ਹੈ, ਜਿਸ ਵਿੱਚ ਫਿਰਕਾ ਪ੍ਰਸਤੀ ਵੀ ਵੱਧਦੀ ਜਾ ਰਹੀ ਹੈ, ਨਿੱਤ ਹੀ ਕੁਝ ਨਾ ਕੁਝ ਅਜਿਹਾ ਹੁੰਦਾ ਹੈ ਜਿਸ ਨਾਲ ਦੇਸ਼ ਦੀ ਅਖੰਡਤਾ ਤੇ ਏਕਤਾ ਉੱਪਰ ਖਤਰਾ ਪੈਦਾ ਹੁੰਦਾ ਹੈ, ਜਿਸ ਨੂੰ ਅਸੀਂ ਰੋਕ ਸਕਦੇ ਹਾਂ ਸਾਡੇ ਸ਼ਹੀਦਾਂ ਦੁਆਰਾ ਦਿੱਤੀ ਗਈ ਵਿਚਾਰਧਾਰਾ ਨੂੰ ਲੈ ਕੇ। ਸ਼ਹੀਦ ਭਗਤ ਸਿੰਘ ਜਾਂ ਉਸ ਵਰਗੇ ਸ਼ਹੀਦ ਕਦੇ ਵੀ ਨਹੀਂ ਚਾਹੁੰਦੇ ਸੀ ਕਿ ਦੇਸ਼ ਦੇ ਟੁਕੜੇ ਹੋਣ। ਉਹ ਤਾਂ ਚਾਹੁੰਦੇ ਸੀ ਕਿ ਦੇਸ਼ ਨੂੰ ਜੋੜ ਕੇ ਰੱਖਿਆ ਜਾ ਸਕੇ, ਤੇ ਦੇਸ਼ ਨੂੰ ਜੋੜਨ ਦੇ ਲਈ ਸਭ ਤੋਂ ਜ਼ਰੂਰੀ ਹੈ ਵਿਚਾਰਧਾਰਾ ਵੱਲ ਵਧਣਾ ਤੇ ਉਸ ਨੂੰ ਮੰਨਣਾ ਔਰ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਣਾ। ਵਿਚਾਰਧਾਰਾ ਉੱਪਰ ਚੱਲਣ ਦੇ ਲਈ ਸਾਨੂੰ ਸਾਡੇ ਸ਼ਹੀਦਾਂ ਨਾਲ ਜ਼ਿਹਨੀ ਤੌਰ ਤੇ ਜੁੜਨਾ ਪਵੇਗਾ, ਜਿਸ ਲਈ ਸਾਨੂੰ ਉਹਨਾਂ ਦੇ ਨੇੜੇ ਜਾਣਾ ਪਏਗਾ, ਉਹਨਾਂ ਨੂੰ ਪੜ੍ਹਨਾ ਪਏਗਾ। ਸ਼ਹੀਦ ਭਗਤ ਸਿੰਘ ਨੇ ਬਹੁਤ ਸਮੇਂ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਪੜ੍ਹ ਦਿੱਤੀਆਂ ਸੀ। ਅਸੀਂ ਵਿਦਿਆ ਵਿਦਿਆਰਥੀ ਜੀਵਨ ਵਿੱਚ ਹੁੰਦੇ ਹੋਏ ਅਸੀਂ ਬਹੁਤ ਸਾਰੇ ਸਾਲ ਲਾ ਦਿੰਦੇ ਹਾਂ, ਪਰ ਫਿਰ ਵੀ ਅਸੀਂ ਸਿਲੇਬਸ ਦੀਆਂ ਕਿਤਾਬਾਂ ਤੋਂ ਇਲਾਵਾ ਸਿਲੇਬਸ ਦੀਆਂ ਕਿਤਾਬਾਂ ਵੀ ਮਜਬੂਰੀ 'ਚ ਹੀ ਪੜ੍ਹਦੇ ਹਾਂ, ਤਾਂ ਕਿ ਅਸੀਂ ਪੇਪਰ ਦੇਣੇ ਹੁੰਦੇ ਆ। ਤਾਂ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਸਾਹਿਤ ਨਾਲ ਜੁੜ ਸਕੋ, ਤਾਂ ਜੋ ਤੁਸੀਂ ਉਹਨਾਂ ਦੇ ਵਿਚਾਰਾਂ ਨੂੰ ਸਮਝ ਸਕੋ। ਸ਼ਹੀਦ ਭਗਤ ਭਗਤ ਸਿੰਘ ਨਾਲ ਸੰਬੰਧਿਤ ਵਿਚਾਰਾਂ ਉੱਪਰ ਜੇਕਰ ਅਸੀਂ ਗੱਲ ਕਰਦੇ ਰਵਾਂਗੇ ਤਾਂ ਉਹ ਇੱਕ ਵੀਡੀਓ ਜਾਂ ਇੱਕ ਲੈਕਚਰ ਵਿੱਚ ਪੂਰਾ ਨਹੀਂ ਹੋਣ ਵਾਲਾ ਹੈ। ਇਸ ਲਈ ਸਾਡੀ ਆਪਣੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਸਮਝਣ ਦੇ ਲਈ ਖੁਦ ਆਪਣੇ ਆਪ ਅੱਗੇ ਆਈਏ ਤੇ ਉਹਨਾਂ ਦੇ ਵਿਚਾਰਾਂ ਨੂੰ ਸਮਝੀਏ। ਅਸੀਂ ਸਭ ਤੋਂ ਪਹਿਲਾਂ ਆਪਣੇ ਆਪ ਨਾਲ ਜੰਗ ਕਰੀਏ, ਆਪਣੇ ਆਪ ਨੂੰ ਸੁਧਾਰੀਏ, ਤਾਂ ਜੋ ਅਸੀਂ ਦੇਸ਼ ਨੂੰ ਸੁਧਾਰਨ ਦਾ ਬੀੜਾ ਜਿਹੜਾ ਉਹ ਚੁੱਕ ਸਕਦੇ ਹੋਈਏ। ਲੋੜ ਹੈ ਅੱਜ ਦੀ ਨੌਜਵਾਨੀ ਨੂੰ ਸੁਧਾਰਨ ਦੇ ਯਤਨ ਕਰਨ ਦੇ ਔਰ ਪ੍ਰੇਰਿਤ ਕਰਨ ਦੇ ਤੇ ਉਹਨਾਂ ਨੂੰ ਜਾਗਰੂਕ ਕਰਨ ਦੇ। ਮੈਂ ਅੰਤ ਵਿੱਚ ਆਪਣੀ ਇਸ ਵੀਡੀਓ ਦਾ ਅੰਤ ਵੱਲ ਵਧਦੀ ਹੋਈ ਇਹ ਕਹਾਂਗੀ ਕਿ ਮੈਂ ਅੱਜ ਇੱਕ ਸੌ ਅਠਾਰ੍ਹਵੇਂ ਜਨਮ ਦਿਹਾੜੇ ਤੇ ਭਗਤ ਸਿੰਘ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਇੱਕ ਪ੍ਰਤੀਗਿਆ ਕਰ ਰਹੀ ਹਾਂ, ਜਿਸ ਵਿੱਚ ਮੈਂ ਕਹਿ ਮੈਂ ਕਹਿ ਰਹੀ ਹਾਂ ਕਿ ਅਸੀਂ ਨਾ ਨਸ਼ਾ ਕਰਾਂਗੇ ਤੇ ਨਾ ਕਰਨ ਦਿਆਂਗੇ। ਜੋ ਇਸ ਜਾਲ ਵਿੱਚ ਫਸ ਚੁੱਕੇ ਹਨ, ਇਸ ਜਾਲ ਨੂੰ ਕੱਟ ਕੇ ਉਹਨਾਂ ਨੂੰ ਇਸ ਜਾਲ ਤੋਂ ਬਾਹਰ ਕੱਢ ਕੇ ਨਵੇਂ ਮੌਕੇ ਪ੍ਰਦਾਨ ਕਰਾਂਗੇ ਔਰ ਸਮਾਜ ਵਿੱਚ ਉਹਨਾਂ ਨੂੰ ਇੱਕ ਵਧੀਆ ਸਥਾਨ ਹਾਸਲ ਕਰਨ ਵਿੱਚ ਉਹਨਾਂ ਦਾ ਸਾਥ ਦਿਆਂਗੇ। ਇੱਕ ਸੌ ਅਠਾਰ੍ਹਵੇਂ ਜਨਮ ਦਿਨ ਦੇ ਭਗਤ ਸਿੰਘ ਦੇ ਇਸ ਮੌਕੇ ਤੇ ਮੈਂ ਇਸ ਆਪਣੀ ਵੀਡੀਓ ਰਾਹੀਂ ਜੇਕਰ ਕੁਝ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਨੂੰ ਨਵਾਂ ਰਸਤਾ ਦਿਖਾ ਸਕਦੀ ਹੋਈ, ਤਾਂ ਆਪਣੇ ਇਸ ਯਤਨ ਵਿੱਚ ਸਫਲ ਹੋ ਸਕੀ ਜਦੋਂ ਵੀ, ਤਾਂ ਇਹ ਮੇਰੀ ਸ਼ਰਧਾਂਜਲੀ ਹੋਏਗੀ ਸ਼ਹੀਦ ਭਗਤ ਸਿੰਘ ਦੇ ਲਈ। Thank you.